ਨਾਮ ਜਤਿੰਦਰ ਜਤਿੰਦਰ ਸਿੰਘ ਹੈ ਜੀ। ਮੇਰੇ ਫਾਦਰ ਨਾਮ ਹਰਿੰਦਰ ਸਿੰਘ, ਪਿੰਡ ਜੰਡਿਆਲੀ, ਨੇੜੇ ਕੁਹਾੜਾ। ਤੇ ਮੈਨੂੰ ਭਗੰਦਰ ਦੀ ਪ੍ਰੋਬਲਮ ਸੀਗੀ ਤੇ ਡਾਕਟਰ ਨੇ ਆਪਰੇਸ਼ਨ ਦੱਸਿਆ ਸੀ ਤੇ ਫਿਰ ਮੈਂ ਡਾਕਟਰ ਬਲਵਿੰਦਰ ਵਾਲੀਆ ਜੀ ਕੋਲ ਆਇਆ ਤੇ ਇਹਨਾਂ ਨੇ ਚੈੱਕਅਪ ਕੀਤਾ ਤੇ ਮੈਨੂੰ ਦਵਾਈ ਦਿੱਤੀ ਤੇ ਦਵਾਈ ਨਾਲ ਹੁਣ ਮੈਨੂੰ ਮੈਨੂੰ ਬਹੁਤ ਫਰਕ ਆ, ਬਹੁਤ ਕਵਰ ਕਰ ਗਿਆ ਤੇ ਮੇਰੀ ਬਵਾਸੀਰ ਵੀ ਠੀਕ ਆ ਤੇ ਭਗੰਦਰ ਵੀ ਠੀਕ ਆ ਤੇ ਹੁਣ ਆਪਰੇਸ਼ਨ ਦੀ ਕੋਈ ਲੋੜ ਨਹੀਂ, ਆਪਰੇਸ਼ਨ ਤੋਂ ਬਚ ਗਏ। ਤੇ ਮੈਂ ਬਲਵਿੰ ਡਾਕਟਰ ਬਲਵਿੰਦਰ ਸਿੰਘ ਵਾਲੀਆ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਇਹਨਾਂ ਦੀ ਦਵਾਈ ਵੀ ਬਹੁਤ ਵਧੀਆ ਹੈ।
ਸਤਿ ਸ਼੍ਰੀ ਅਕਾਲ ਦਰਸ਼ਕੋ, ਭਗੰਦਰ ਬਵਾਸੀਰ ਬਿਨਾਂ ਆਪਰੇਸ਼ਨ ਤੋਂ ਦੇਸੀ ਦਵਾਈ ਨਾਲ ਜੜ੍ਹ ਤੋਂ ਖਤਮ। ਜਿਹਨੇ ਮੇਰੇ ਭੈਣ ਭਰਾਵਾਂ ਨੇ ਭਗੰਦਰ ਦਾ ਆਪਰੇਸ਼ਨ ਕਰਾ ਲਿਆ ਜਾਂ ਬਵਾਸੀਰ ਦਾ ਆਪਰੇਸ਼ਨ ਕਰਾ ਲਿਆ ਹੈ, ਉਹਨਾਂ ਮੈਂ ਦੇਸੀ ਦਵਾਈ ਨਾਲ ਬਿਲਕੁਲ ਜੜ੍ਹ ਤੋਂ ਬਵਾਸੀਰ ਜਿਹੜੀ ਹੈ ਖਤਮ ਕਰਦੀ ਇਲਾਜ ਦਿੰਦਾ। ਮੇਰਾ ਇਲਾਜ ਜਿਹੜਾ ਹੈ ਪੱਕਾ ਹੈ, ਜੜ੍ਹ ਤੋਂ ਖਤਮ ਕਰਦਾ, ਗਰੰਟੀ ਸ਼ੁਦਾ ਹੈ। ਜਿਹਨਾਂ ਮੇਰੇ ਭੈਣ ਭਰਾਵਾਂ ਨੇ ਆਪਰੇਸ਼ਨ ਕਰਾ ਚੁੱਕੇ, ਉਹ ਵੀ ਚਿੰਤਾ ਨਾ ਕਰ, ਉਹ ਵੀ ਦੇਸੀ ਦਵਾਈ ਖਾਣ ਨਾਲ ਦੁਬਾਰਾ ਭਗੰਦਰ ਬਵਾਸੀਰ ਠੀਕ ਹੋ ਸਕਦੀ ਹੈ। ਜਿਵੇਂ ਦੇਖਿਆ ਵੀ ਅੰਗੂਰਾਂ ਦੀ ਵੇਲ, ਅੰਗੂਰ ਘੱਟ ਰਹਿ ਜਾਂਦਾ, ਤਿੰਨ ਮਹੀਨੇ ਬਾਅਦ, ਚਾਰ ਮਹੀਨੇ ਫਿਰ ਨਵੇਂ ਅੰਗੂਰਾਂ ਦੇ ਅੰਗੂਰ ਉੱਗ ਪੈਂਦੇ ਹਨ। ਇਸੇ ਤਰ੍ਹਾਂ ਬਵਾਸੀਰ ਤੇ ਭਗੰਦਰ ਦੁਬਾਰਾ ਹੋ ਜਾਂਦਾ ਹੈ। ਕਿਸੇ ਟਾਈਮ ਅੱਜ ਤੋਂ ਪੰਜਾਹ ਸਾਲ ਪਹਿਲੇ ਭਗੰਦਰ ਨੂੰ ਜੜ੍ਹ ਵਾਲਾ ਫੋੜਾ ਕਹਿੰਦੇ ਸੀ, ਇਹਦਾ ਇਲਾਜ ਨਹੀਂ ਸੀ ਹੁੰਦਾ, ਇਸ ਕਰਕੇ ਜਿਹੜਾ ਇਹਨੂੰ ਕੈਂਸਰ ਦਾ ਫੋੜਾ ਵੀ ਕਿਹਾ ਜਾਂਦਾ ਸੀ। ਇਹਨੂੰ fistula ਦੇ ਰੂਪ 'ਚ ਅੱਜ ਨਾਂ ਲਿਆ ਜਾਂਦਾ ਹੈ। fistula ਜਿਹੜਾ ਹੈ ਦੇਸੀ ਦਵਾਈ ਨਾਲ ਜੜ੍ਹ ਤੋਂ ਖਤਮ ਹੋ ਸਕਦਾ ਹੈ। ਆਪਰੇਸ਼ਨ ਤਿੰਨ ਤੋਂ ਚਾਰ ਇੰਚ ਦੀ ਤੁਹਾਡੀ ਸੁਰਾਖ ਹੈ, ਉਹਨੂੰ ਸਾਫ਼ ਕੀਤਾ ਜਾਂਦਾ ਹੈ। ਆਪਰੇਸ਼ਨ ਤੋਂ ਬਾਅਦ ਉਸ ਤੋਂ ਬਾਅਦ ਮਹੀਨੇ, ਛੇ ਮਹੀਨੇ ਬਾਅਦ, ਸਾਲ ਬਾਅਦ ਫਿਰ ਦੁਬਾਰਾ ਹੋ ਜਾਂਦਾ ਹੈ। ਦਰਸ਼ਕੋ, ayurveda ਵਿੱਚ ਦੇਸੀ ਇਲਾਜ ਜਿਹਦੇ ਨਾਲ ਤੁਹਾਡੇ ਭਗੰਦਰ ਔਰ ਬਵਾਸੀਰ ਦਾ ਬਿਨਾਂ ਆਪਰੇਸ਼ਨ ਤੋਂ ਜੜ੍ਹ ਤੋਂ ਪੱਕਾ ਗਰੰਟੀ ਸ਼ੁਦਾ ਇਲਾਜ ਹੈ। ਡਾਕਟਰ ਬਲਵਿੰਦਰ ਸਿੰਘ ਵਾਲੀਆ ਪੱਟੀ ਸ਼ਹਿਰ ਵਾਲੇ, ਯਾਦ ਕਰੋ। ਫੋਨ ਨੰਬਰ ਸਕਰੀਨ ਤੇ ਆ ਚੁੱਕੇ, ਜਦੋਂ ਮਰਜ਼ੀ ਆ ਕੇ ਮਿਲੋ ਤਾਂ ਫੋਨ ਤੇ ਕਾਲ ਕਰੇ।